ਇੱਕ ਸੌ ਚਾਲੀ ਪੁਲਿਸ ਮੁਲਾਜ਼ਮਾਂ ਨੇ ਸੀਲ ਕੀਤੀ ਫਿਰੋਜ਼ਪੁਰ ਦੀ ਬਸਤੀ ਪੱਟੀਆਂ ਵਾਲੀ, ਛਿਆਲੀ ਅਪਰਾਧ ਨਾਲ ਜੁੜੇ ਵਿਅਕਤੀਆਂ ਦੇ ਘਰਾਂ ਦੀ ਤਲਾਸ਼ੀ। ਨਹੀਂ ਮਿਲੀ ਵੱਡੀ ਕਾਮਯਾਬੀ, ਕੇਵਲ ਵੀਹ ਗ੍ਰਾਮ ਚਿੱਟਾ ਅਤੇ ਬਿਨਾਂ ਦਸਤਾਵੇਜ਼ ਮੋਟਰਸਾਈਕਲ ਬਰਾਮਦ। ਨਸ਼ੇ ਅਤੇ ਅਪਰਾਧ ਨੂੰ ਲੈ ਕੇ ਬਦਨਾਮ ਫਿਰੋਜ਼ਪੁਰ ਸ਼ਹਿਰ ਦੀਆਂ ਬਸਤੀਆਂ ਵਿੱਚ ਪੁਲਿਸ ਭਾਵੇਂ ਵਾਰ-ਵਾਰ ਕਾਸੋ ਸਰਚ ਆਪਰੇਸ਼ਨ ਚਲਾ ਰਹੀ ਹੈ, ਲੇਕਿਨ ਅੱਜ ਤੱਕ ਪੁਲਿਸ ਨੂੰ ਇਹਨਾਂ ਬਸਤੀਆਂ ਵਿੱਚੋਂ ਕੋਈ ਵੱਡੀ ਕਾਮਯਾਬੀ ਹੱਥ ਨਹੀਂ ਲੱਗੀ। ਖਾਸ ਕਰ ਬਸਤੀ ਪੱਟੀਆਂ ਵਾਲੀ ਅਤੇ ਬਸਤੀ ਸ਼ੇਖਾਨ ਵਾਲੀ, ਜੋ ਕਿ ਨਸ਼ੇ ਦੀ ਵਿਕਰੀ ਨੂੰ ਲੈ ਕੇ ਚਰਚਾ ਵਿੱਚ ਚੱਲੀਆਂ ਆ ਰਹੀਆਂ ਹਨ, ਲੇਕਿਨ ਪੁਲਿਸ ਇਹਨਾਂ ਬਸਤੀਆਂ ਵਿੱਚ ਨਸ਼ੇ ਦੀ ਵਿਕਰੀ ਤੇ ਅੰਕੁਸ਼ ਲਗਾਉਣ ਵਿੱਚ ਪੂਰੀ ਤਰ੍ਹਾਂ ਕਾਮਯਾਬ ਨਹੀਂ ਹੋ ਪਾ ਰਹੀ। ਸਥਿਤੀ ਦੀ ਗੰਭੀਰਤਾ ਦਾ ਅੰਦਾਜ਼ਾ ਇਸੇ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਬੁੱਧਵਾਰ ਦੀ ਤੜਕੇ ਭਾਵੇਂ ਚਾਰ ਥਾਣਿਆਂ ਦੀ ਪੁਲਿਸ ਦੇ ਇੱਕ ਸੌ ਚਾਲੀ ਮੁਲਾਜ਼ਮਾਂ ਨੇ ਬਸਤੀ ਪੱਟੀਆਂ ਵਾਲੀ ਨੂੰ ਚਾਰੋਂ ਤਰਫ ਸੀਲ ਕਰਕੇ ਉੱਥੋਂ ਦੇ ਛਿਆਲੀ ਉਹਨਾਂ ਘਰਾਂ ਦੀ ਤਲਾਸ਼ੀ ਲਈ, ਜਿਨ੍ਹਾਂ ਘਰਾਂ ਦੇ ਮੈਂਬਰ ਨਸ਼ੇ ਅਤੇ ਦੂਜੇ ਅਪਰਾਧ ਵਿੱਚ ਸ਼ਾਮਿਲ ਸਨ। ਬਸਤੀ ਵਿੱਚ ਚਲਾਏ ਕਾਸੋ ਸਰਚ ਆਪਰੇਸ਼ਨ ਦੌਰਾਨ ਪੁਲਿਸ ਕੇਵਲ ਵੀਹ ਗ੍ਰਾਮ ਚਿੱਟਾ ਅਤੇ ਬਿਨਾਂ ਦਸਤਾਵੇਜ਼ੀ ਮੋਟਰਸਾਈਕਲ ਹੀ ਬਰਾਮਦ ਕਰ ਸਕੀ, ਜਦ ਕਿ ਇਹਨਾਂ ਦੋਨਾਂ ਬਸਤੀਆਂ ਵਿੱਚ ਨਸ਼ਾ ਖੁੱਲ੍ਹ ਕੇ ਵਿਕਦਾ ਦੱਸਿਆ ਜਾ ਰਿਹਾ ਹੈ। ਇਲਾਕੇ ਦੇ ਲੋਕਾਂ ਦਾ ਕਹਿਣਾ ਹੈ ਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਨਸ਼ਾ ਆਮ ਬਸਤੀ 'ਚ ਮਿਲ ਜਾਂਦਾ ਹੈ, ਉਹ ਵੀ ਚਿੱਟਾ ਅਤੇ ਗੋਲੀਆਂ ਦੇ ਰੂਪ ਵਿੱਚ। ਬਸਤੀਆਂ ਦੇ ਲੋਕਾਂ ਦਾ ਇਹ ਵੀ ਕਹਿਣਾ ਸੀ ਕਿ ਪਤਾ ਨਹੀਂ ਪੁਲਿਸ ਦੇ ਹੱਥ ਕਿਉਂ ਨਹੀਂ ਵੱਡੀ ਕਾਮਯਾਬੀ ਲੱਗਦੀ। ਇਸ ਦਾ ਕਾਰਨ ਇਹ ਹੈ, ਨਸ਼ਾ ਵੇਚਣ ਵਾਲੇ ਲੋਕਾਂ ਨੂੰ ਪਹਿਲਾਂ ਹੀ ਸਰਚ ਆਪਰੇਸ਼ਨ ਦੀ ਸੂਚਨਾ ਪੁਲਿਸ ਮੁਲਾਜ਼ਮਾਂ ਤੋਂ ਹੀ ਮਿਲ ਜਾਂਦੀ ਹੈ ਤੇ ਉਹ ਆਪਣਾ ਸਮਾਨ ਟਿਕਾਣੇ ਲਗਾ ਲੈਂਦੇ ਹਨ। ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਇਹਨਾਂ ਬਸਤੀਆਂ ਵਿੱਚ ਪੁਲਿਸ ਕਈ ਵਾਰ ਸਰਚ ਆਪਰੇਸ਼ਨ ਚਲਾ ਚੁੱਕੀ ਹੈ, ਲੇਕਿਨ ਕੋਈ ਵੱਡੀ ਕਾਮਯਾਬੀ ਪੁਲਿਸ ਦੇ ਹੱਥ ਨਹੀਂ ਲੱਗੀ ਅਤੇ ਨਾ ਹੀ ਨਸ਼ਾ ਵੇਚਣ ਵਾਲਿਆਂ ਤੇ ਜ਼ਿਆਦਾ ਪਰਚੇ ਦਰਜ ਹੋਏ ਹਨ। ਇਸ ਆਪਰੇਸ਼ਨ ਦੇ ਬਾਰੇ ਥਾਣਾ ਸਿਟੀ ਫਿਰੋਜ਼ਪੁਰ ਦੇ ਇੰਚਾਰਜ ਹਰਿੰਦਰ ਸਿੰਘ ਤੋਂ ਪੁੱਛੇ ਜਾਣੇ ਕਿ ਕੋਈ ਵੱਡੀ ਰਿਕਵਰੀ ਹੋਈ ਤਾਂ ਉਹਨਾਂ ਨੇ ਜਵਾਬ ਦਿੱਤਾ, ਪੁਲਿਸ ਦੇ ਹੱਥ ਕੁਝ ਨਹੀਂ ਲੱਗਿਆ, ਜਦਕਿ ਡੀਐਸਪੀ ਸਿਟੀ ਸੁਖਵਿੰਦਰ ਸਿੰਘ ਨੇ ਦੱਸਿਆ ਕਿ ਇਸ ਕਾਰਵਾਈ ਦੌਰਾਨ ਚਾਰ ਥਾਣਿਆਂ ਦੇ ਮੁਲਾਜ਼ਮਾਂ ਸਮੇਤ ਇੱਕ ਸੌ ਚਾਲੀ ਮੁਲਾਜ਼ਮਾਂ ਦੇ ਨਾਲ ਬਸਤੀ ਪੱਟੀਆਂ ਵਾਲੀ ਵਿੱਚ ਕਾਸੋ ਸਰਚ ਅਭਿਆਨ ਚਲਾਇਆ ਗਿਆ, ਛਿਆਲੀ ਉਹਨਾਂ ਘਰਾਂ ਦੀ ਤਲਾਸ਼ੀ ਲਈ ਗਈ ਜਿਨ੍ਹਾਂ ਦੇ ਮੈਂਬਰ ਨਸ਼ੇ ਸਮੇਤ ਦੂਜੇ ਅਪਰਾਧਾਂ ਵਿੱਚ ਸ਼ਾਮਿਲ ਸਨ। ਫਿਲਹਾਲ ਪੁਲਿਸ ਦੇ ਹੱਥ ਵੀਹ ਗ੍ਰਾਮ ਹੈਰੋਇਨ ਅਤੇ ਬਿਨਾਂ ਨੰਬਰੀ ਅਤੇ ਬਿਨਾਂ ਕਾਗਜ਼ਾਤ ਦੇ ਵੀਹ ਮੋਟਰਸਾਈਕਲ ਬਰਾਮਦ ਕੀਤੇ ਗਏ ਹਨ, ਜਿੰਨੀਆਂ ਕਾਰਵਾਈਆਂ ਅੱਗੇ ਵੀ ਜਾਰੀ ਰਹਿਣਗੀਆਂ। ਫਿਰੋਜ਼ਪੁਰ ਤੋਂ ਦਰਸ਼ਨ ਸਿੰਘ ਦੀ ਰਿਪੋਰਟ।
ਸਰ, ਪੁਲਿਸ ਵੱਲੋਂ ਅੱਜ ਕਾਸ ਆਪਰੇਸ਼ਨ ਕੀਤਾ ਗਿਆ, ਕਿੰਨਾ ਕਿੰਨਾ ਬਸਤੀਆਂ ਵਿੱਚ ਕੀਤਾ ਗਿਆ ਜੀ?
ਮਾਨਯੋਗ ਸ਼੍ਰੀਮਤੀ ਸੋਮਿਆ ਮਿਸ਼ਰਾ ਆਈਪੀਐਸ ਜੀ ਦੇ ਨਿਰਦੇਸ਼ਾਂ ਤੇ ਅੱਜ ਥਾਣਾ ਸਿਟੀ ਫਿਰੋਜ਼ਪੁਰ ਦੇ ਏਰੀਆ ਦੇ ਵਿੱਚ ਕਾਸ ਆਪਰੇਸ਼ਨ ਕੀਤਾ ਗਿਆ। ਇੱਥੇ ਭੱਟੀਆਂ ਬਸਤੀ ਹੈ, ਜਿਹਦੇ ਵਿੱਚ ਕਾਸ ਆਪਰੇਸ਼ਨ ਕੀਤਾ ਗਿਆ। ਤਕਰੀਬਨ ਇਹਦੇ ਵਿੱਚ ਅਸੀਂ ਚਾਰਾਂ ਥਾਣਿਆਂ ਦੀ ਫੋਰਸ ਤੇ ਰਿਜ਼ਰਵ ਫੋਰਸ ਲੈ ਕੇ ਇੱਕ ਸੌ ਚਾਲੀ ਬੰਦੇ ਤਾਇਨਾਤ ਕੀਤੇ ਗਏ। ਚਾਰਾਂ ਤਰ੍ਹਾਂ ਚਾਰੇ ਪਾਸੇ ਤੋਂ ਇਹਨੂੰ ਕਾਰਡਨ ਕੀਤਾ ਗਿਆ ਅਤੇ ਛਿਆਲੀ ਘਰ ਅਸੀਂ ਆਇਡੈਂਟੀਫਾਈ ਕੀਤੇ ਸੀ, ਜਿਨ੍ਹਾਂ ਤੇ ਆਲਰੇਡੀ ਪਹਿਲਾਂ ਪਰਚੇ ਦਰਜ ਹੈ। ਉਹਨਾਂ ਦੇ ਘਰਾਂ ਵਿੱਚ ਜਾ ਕੇ ਉਹਨਾਂ ਨੂੰ ਚੈੱਕ ਕੀਤਾ ਗਿਆ ਤੇ ਕਾਸ ਆਪਰੇਸ਼ਨ ਅਮਲ ਵਿੱਚ ਲਿਆਂਦਾ ਗਿਆ।
ਤੇ ਅੱਗੇ ਵੀ ਸਭ ਇਦਾਂ ਦੇ ਚੱਲਦੇ ਰਹਿਣਗੇ ਆਪਰੇਸ਼ਨ?
ਅਸੀਂ ਰੂਟੀਨ ਦੇ ਵਿੱਚ ਹੁਣ ਅਲਟਰਨੇਟ ਡੇ ਤੇ ਸੋਚਿਆ ਕਿ ਸ਼ਹਿਰ ਦੇ ਵਿੱਚ ਵੱਖ-ਵੱਖ ਬਸਤੀਆਂ ਦੇ ਵਿੱਚ ਕਾਸ ਆਪਰੇਸ਼ਨ ਕਰਾਂਗੇ।
ਸਰ, ਵੱਖ-ਵੱਖ ਚੌਂਕਾਂ ਤੇ ਨਾਕੇ ਵੀ ਲੱਗੇ ਹੋਏ ਆ?
ਵੱਖ-ਵੱਖ ਚੌਂਕਾਂ ਤੇ ਨਾਕੇ ਲਾ ਕੇ ਜਾਂ ਇਸ ਜਿੱਥੇ ਅਸੀਂ ਕਾਸ ਆਪਰੇਸ਼ਨ ਕਰਦੇ ਹਾਂ, ਉਹਨੂੰ ਚਾਰੋਂ ਤਰਫ ਤੋਂ ਕਾਰਡਨ ਕਰਕੇ ਤੇ ਅੰਦਰ ਸਰਚ ਕਰੀਦੀ। ਔਰ ਅੱਜ ਦੇ ਕਾਸ ਆਪਰੇਸ਼ਨ ਦੇ ਵਿੱਚ ਜੋ ਹਜੇ ਚੱਲ ਰਿਹਾ ਹੈਗਾ, ਜੋ ਵੀ ਬਰਾਮਦੀ ਹੋਏਗੀ, ਉਹਦੇ ਵਿੱਚ ਬਾਅਦ ਦੇ ਵਿੱਚ ਆਪ ਜੀ ਨੂੰ ਸੂਚਨਾ ਦਿੱਤੀ ਜਾਏਗੀ।